Noor production sixteen YouTube channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ muktsar ਸਿਟੀ ਪੈਟ ਸ਼ਾਪ ਤੇ। ਇੱਥੇ ਆਪਾਂ ਦਿਖਾਵਾਂਗੇ ਤੁਹਾਨੂੰ ਡੌਗ ਤੇ ਨਾਲ ਕੁਝ ਪੰਛੀ ਨੇ, ਤੇ ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਬਾਹਰ ਕੱਢ ਲਓਗੇ ਬਾਈ ਇਹਨਾਂ ਨੂੰ?
ਕੱਢ ਲਾਂਗੇ।
ਕੱਢਿਓ ਦੋ ਕੁ। ਆਜੋ ਬਾਈ, ਦਿਖਾਈਏ ਤੁਹਾਨੂੰ ਕਬੂਤਰ। ਕੀ ਰੇਟ ਆ ਬਾਈ ਇਹਨਾਂ ਦਾ?
ਆ ਦੇਖੋ, ਇਹ ਛੇ ਸੌ ਰੁਪਏ ਜੋੜਾ ਜੀ।
ਛੇ ਸੌ ਦਾ ਜੋੜਾ।
ਉੱਡਵੇਂ ਕਬੂਤਰ ਹੈ ਜੀ।
ਠੀਕ ਆ। ਤੇ ਅੱਗੋਂ ਥੱਲੇ ਬਾਈ ਲੱਗੇ ਕਬੂਤਰ ਦਿਖਾਓ।
ਉਹ ਪੰਦਰਾਂ ਸੌ ਰੁਪਏ ਦਾ ਜੋੜਾ ਜੀ।
ਪੰਦਰਾਂ ਸੌ ਦਾ। ਕੱਢੋ ਬਾਹਰ। ਇਹ ਕਿੰਨਾ? ਪੰਦਰਾਂ ਸੌ ਦਾ।
ਇਹ ਪੰਦਰਾਂ ਸੌ ਰੁਪਏ ਦਾ ਜੋੜਾ ਜੀ।
ਠੀਕ ਆ ਬਾਈ। ਤੇ ਆਹ ਕਿਹੜੀ ਨਸਲ ਆ ਬਾਈ?
ਇਹ ਸਿਲਕੀ ਮੁਰਗੀ ਹੈ ਜੀ।
ਕਿਹੜੀ?
ਸਿਲਕੀ ਮੁਰਗੀ।
ਠੀਕ ਆ, ਦਿਖਾਇਓ ਮਾੜਾ ਜਿਹਾ ਬਾਹਰ ਕੱਢ ਕੇ ਇੱਕ।
ਪੰਦਰਾਂ ਸੌ ਦਾ ਜੋੜਾ ਜੀ। ਸਿਲਕੀ ਮੁਰਗੀ ਹੈ ਜੀ।
ਠੀਕ ਆ ਬਾਈ। ਤੇ ਆਹ ਇੱਧਰ ਕਿਹੜੇ ਆ ਬਾਈ?
ਆਹ ਬੈਂਟਮ ਹੈ ਜੀ। ਇਹ ਵੀ ਪੰਦਰਾਂ ਸੌ ਰੁਪਏ ਦਾ ਜੋੜਾ ਜੀ।
ਠੀਕ ਆ ਬਾਈ। ਆਹ ਸੀਲ ਆ ਗਏ।
ਤੇ ਆਹ ਆਪਣੇ ਲੋਕਲ ਆ ਜੀ ਸੀਲ।
ਸੀਲ ਮੁਰਗਾ।
ਇਹ ਤਿੰਨ ਹਜ਼ਾਰ ਰੁਪਏ ਦਾ ਜੋੜਾ ਜੀ।
ਠੀਕ ਆ। ਕੀ ਰੇਟ ਆ ਬਾਈ ਇਹਦਾ?
ਇਹ ਦੋ ਹਜ਼ਾਰ ਦਾ ਸਿੰਗਲ ਹੈ ਜੀ। ਨਾਲ ਜੇ ਕੁਕੜੀ ਲਓਗੇ ਤਾਂ ਤਿੰਨ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ।
ਪੰਜਾਹ। ਠੀਕ ਆ ਬਾਈ। ਤੇ ਤਾਹਾਂ ਬਾਈ ਆਹ ਕਿਹੜੇ ਜਾਤ,
ਇਹ ਲ- ਤੋਤੇ ਹੈ ਜੀ, ਲਵ ਬਰਡ।
ਕਿਹੜੀ ਨਸਲ ਇਹਨਾਂ ਦੀ ਬਾਜ ਦੀ?
ਲਵ ਬਰਡ।
ਲੋ ਬੜਾ। ਆਹ cockatiel ਆ ਗਿਆ।
ਇਹ cockatiel ਹੈ ਜੀ, ਪੰਤਾਲੀ ਸੌ ਰੁਪਏ ਦਾ ਜੋੜਾ।
ਠੀਕ, ਪੰਤਾਲੀ ਸੌ ਦਾ ਜੋੜਾ।
ਹਾਂਜੀ। ਇਹ ਬਜੀਜ਼ ਹੈ ਜੀ, ਛੇ ਸੌ ਰੁਪਏ ਜੋੜਾ।
ਆਹ ਕਿਹੜੀ ਨਸਲ ਆ ਗਈ?
ਇਹ ਜੈਬਰਾ ਫਿੰਚ ਹੈ ਜੀ।
ਕਿਹੜੀ?
ਜੈਬਰਾ ਫਿੰਚ।
ਜੈਬਰਾ।
ਹਾਂਜੀ।
ਆ ਇੱਧਰ ਕਿਹੜੀਆਂ ਨਿੱਕੀਆਂ ਜਿਹੀਆਂ ਘੁੱਗੀਆਂ?
ਇਹ ਡੱਬ ਹੈ ਜੀ। ਇਹ ਡੱਬ ਹੈ ਜੀ।
ਠੀਕ ਆ ਬਾਈ। ਤੇ ਬੱਤਖ ਦਾ ਕੀ ਰੇਟ ਆ ਬਾਈ?
ਇਹ ਪੰਦਰਾਂ ਸੌ ਰੁਪਏ ਦਾ ਜੋੜਾ ਜੀ।
ਪੰਦਰਾਂ ਸੌ ਦਾ ਜੋੜਾ। ਆਹ ਕਿਹੜੇ ਆ ਬਾਈ ਨਿੱਕੇ ਨਿੱਕੇ ਜਿਹੇ ਵਾਲੇ?
ਇਹ ਬੰਗਾਲੀ ਫਿੰਚ ਹੈ ਜੀ।
ਇਹਦਾ ਕੀ ਰੇਟ ਆ ਬਾਈ?
ਇਹ ਪੰਜ ਸੌ ਰੁਪਏ ਦਾ ਜੋੜਾ ਜੀ।
ਪੰਜ ਸੌ ਦਾ ਜੋੜਾ ਹੈ।
ਇਹਦਾ fish ਦਾ ਕੀ ਰੇਟ ਆ ਬਾਈ?
ਪੰਜਾਹ ਰੁਪਏ ਦਾ ਸਿੰਗਲ ਪੀਸ ਹੈ ਜੀ।
ਪੰਜਾਹ ਰੁਪਏ ਦਾ ਪੀਸ ਆ। ਤੇ ਇਹਦਾ?
ਇਹ ਸ਼ਾਰਕ ਹੈ ਜੀ, ਇਹ ਡੇਢ ਸੌ ਰੁਪਏ ਦੀ ਇੱਕ ਆ। ਇਹ ਗੋਲਡ ਹੈ, ਇਹ ਸੌ ਰੁਪਏ ਦੀ ਇੱਕ ਹੈ।
ਸੌ ਰੁਪਏ ਦੀ ਇੱਕ।
ਹਸਕੀ ਹੈ ਜੀ, ਫੀਮੇਲ, ਚਾਰ ਮਹੀਨਿਆਂ ਦੀ।
ਫੀਮੇਲ ਆ ਇਹ?
ਹਾਂਜੀ।
ਇਹਦਾ ਕੀ ਰੇਟ ਆ ਬਾਈ?
ਇਹ ਊਂ ਤਾਂ ਜੀ ਵੀਹ ਪੱਚੀ ਹਜ਼ਾਰ ਦੀ ਮਿਲਦੀ ਹੈ, ਪਰ ਆਪਾਂ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਹਜ਼ਾਰ ਰੇਟ ਦਾ। ਤੇ ਆਹ ਜਿਹੜਾ?
ਆ ਬਲੈਕ ਡੈਸ਼ ਹੁੰਦਾ ਜੀ, ਵਾਈਟ ਪਮੇਰੀਅਨ ਆ, ਦੋਨੇ ਫੀਮੇਲ ਆਈਆਂ।
ਫੀਮੇਲ। ਕੀ ਰੇਟ ਆ ਬਾਈ ਇਹਨਾਂ ਦਾ?
ਪਮੇਰੀਅਨ ਦਾ ਪੰਤਾਲੀ ਸੌ ਜੀ, ਡੈਸ਼ ਦਾ ਪੈਂਤੀ ਸੌ।
ਦਸ ਦਸ ਹਜ਼ਾਰ ਪੈਂਤੀ ਸੌ।
ਇਹ ਮੇਲ ਹੈ ਜੀ, ਪਚਵੰਜਾ ਸੌ ਦਾ।
ਠੀਕ, ਇਹਨਾਂ ਦਾ ਪਚਵੰਜਾ ਸੌ ਰੇਟ ਆ।
ਹਾਂਜੀ।
ਠੀਕ ਆ। ਤੇ ਵਿੱਚ ਆਪਣਾ ਨੰਬਰ ਬੋਲ ਦਿਓ ਬਾਈ, ਜੇ ਕਿਸੇ ਨੇ ਸੰਪਰਕ।
ਡਾਕਟਰ ਸਾਹਿਬ ਦਾ ਜੀ ਅਠਾਨਵੇਂ ਪੰਜ ਸੌ ਸਤਵੰਜਾ ਛਿਆਹਠ ਛੇ ਛਿਆਹਠ।
ਠੀਕ ਆ ਬਾਈ, ਦੁਬਾਰੇ ਫੇਰ ਬੋਲ ਦਿਓ।
ਅਠਾਨਵੇਂ ਪੰਜ ਸੌ ਸਤਵੰਜਾ ਛਿਆਹਠ ਛੇ ਛਿਆਹਠ।
ਠੀਕ ਆ ਬਾਈ।